ਸਰਬੱਤ ਪ੍ਰਤਾਪ ਸਿੰਘ ਬਾਜਵਾ ਜੀ ਨੇ ਪੰਜਾਬ ਦੇ ਹਾਲਾਤਾਂ ਦੇ ਉੱਤੇ ਜੋ ਬੋਲਿਆ ਉਹ ਇੰਨਾ ਦੁਖਦਾਈ ਇੰਨਾ ਨਿੰਦਣਯੋਗ ਹੈ ਇੰਨਾ ਖੇਅ ਜ਼ਿੰਮੇਵਾਰ ਬਿਆਨ ਦਿੱਤਾ ਉਹਨਾਂ ਨੇ ਕਿ ਉਹਨਾਂ ਨੇ ਇਹ ਕਹਿ ਕੇ ਦਾਅਤ ਫਲਾਤੀਪੂ ਦੇ ਪੰਜਾਬ ਦੇ ਵਿੱਚ ਕਿ ਪੰਜਾਬ 'ਚ 50 ਬੰਬ ਆਏ ਸੀਗੇ ਜਿੰਦਾ ਜੋ 18 ਚੱਲ ਗਏ 32 ਇਹ ਜੇ ਬਾਕੀ ਨੇ ਬੰਬ ਕਿੱਥੋਂ ਆਏ ਕਿੱਦਾਂ ਪਤਾ ਲੱਗਾ ਬਾਜਵਾ ਜੀ ਨੂੰ ਇਹ ਬੜਾ ਸੈਂਸਟਿਵ ਇਸ਼ੂ ਆ ਇਹ ਕੋਈ ਐ ਨਹੀਂ ਹੈ ਇਹ ਉਦਾਂ ਦੀ ਹੈ ਕਿ ਜੋ ਤੂੰ ਮਰਜ਼ੀ ਮੂੰਹ ਤੇ ਆਏ ਬੋਲੀ ਜਾ ਪੰਜਾਬ ਦੀ ਸਥਿਤੀ ਪੰਜਾਬ ਦੀ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲਾਂਬੂ ਲਾਉਣ ਵਾਲੀ ਗੱਲ ਹੈ ਪੰਜਾਬ ਦੇ ਆਪਸੀ ਭਾਈਚਾਰੇ ਵਿੱਚ ਦਫਾੜ ਪਾਉਣ ਵਾਲੀ ਜਿਹੜੀ ਗੱਲ ਹੈ ਸੋ ਪ੍ਰਤਾਪ ਬਾਜਵੇ ਦਾ ਬਿਆਨ ਬਹੁਤ ਦੀ ਸੀਰੀਅਸ ਤੇ ਬਹੁਤ ਹੀ ਗੈਰ ਕਾਨੂੰਨੀ ਹੈ ਜੇ ਉਹਨਾਂ ਨੇ ਆਪਣਾ ਸੋਰਸ ਨਹੀਂ ਦੱਸਿਆ ਪੁਲਿਸ ਟੀਮ ਨੂੰ ਜਿਹੜਾ ਉਹ ਕਹਿੰਦੇ ਕਿ ਮੇਰੇ ਸਰੋਤ ਜਿਹੜੇ ਆ ਉਹ ਕਹਿੰਦੇ ਕਿ ਮੈਂ ਮੈਂ ਮਤਲਬ ਜਿਹੜਾ ਚਾਰ ਮੁੱਖ ਮੰਤਰੀਆਂ ਦਾ ਕੰਮ ਕੀਤਾ ਮੈਂ ਲੋਕ ਸਭਾ ਦਾ ਮੈਂਬਰ ਆ ਮੈਂ ਰਾਜ ਸਭਾ ਦਾ ਮੈਂਬਰ ਆ ਤੇ ਸਭ ਉਹਨਾਂ ਨੂੰ ਇੰਨਾ ਕੋਈ ਜ਼ਹਿਨ ਦੇ باوجود ਵੀ ਉਹਨਾਂ ਨੂੰ ਇਹ ਵੀ ਪਤਾ ਲੱਗਾ ਕਿ ਅੱਜ ਵੀ ਉਹ ਜਿਹੜੀ ਜਮਾਤ ਤੁਸੀਂ ਦੇ ਉੱਤੇ ਬੈਠੇ ਆ ਉਹਨਾਂ ਨੂੰ ਸਮਝ ਨਹੀਂ ਹੈ ਉਹ ਮਾਨ ਨਲਾਇਕ ਆਦਮੀ ਉਹਨਾਂ ਨੂੰ ਸਮਝ ਨਹੀਂ ਲੱਗੀ ਕਿ ਮੈਂ ਆਪਣੇ ਮੂੰਹ 'ਚ ਕੀ ਬੋਲਣਾ ਕੀ ਨਹੀਂ ਬੋਲਣਾ ਮੰਨ ਲਓ ਕਿ ਉਹਨਾਂ ਕੋਈ ਸਰੋਤ ਵੀ ਹੈ ਇਹ ਸਰੋਤ ਉਹਨਾਂ ਨੂੰ ਪੰਜਾਬ ਦੀਆਂ ਏਜੰਸੀਆਂ ਜਿਹੜੀਆਂ ਪੰਜਾਬ ਦਾ ਪੁਲਸ ਮੁਖੀ ਪੰਜਾਬ ਦੀਆਂ ਦੂਜੀਆਂ ਏਜੰਸੀਆਂ ਉਹਨਾਂ ਦਾ ਸਾਂਝਾ ਕਰਕੇ ਸਭ ਤੋਂ ਸਾਵਧਾਨ ਕਰਦਾ ਚਾਹੀਦਾ ਸੀ ਬਲਕਿ ਮੈਂ ਸਮਝਦਾ ਕਿ ਉਹਨਾਂ ਨੇ ਵੋਟਾਂ ਦੀ ਖਾਤਰ ਉਹ ਜਵਾਬ ਦੇ ਵਿੱਚ ਇੱਕ دہشت ਪਾਉਣ ਵਾਲਾ ਜਿਹੜਾ ਬਿਆਨ ਦਿੱਤਾ ਜਿਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜੀ ਹੈ ਉਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਜਿਹੜੇ ਉਸ ਤੋਂ ਬਾਅਦ ਸਭ ਤੋਂ ਵੱਡ ਜੁਮੇਤ ਬੰਦੇ ਨੇ ਰਾਜਾ ਬੜਿੰਗ ਜੀ ਜਿਨ੍ਹਾਂ ਨੇ ਉਹਨਾਂ ਦੇ ਫੇਵਰ ਦੇ ਵਿੱਚ ਬਿਆਨ ਦਿੱਤਾ ਮੈਂ ਰਾਜਾ ਬੜਿੰਗ ਜੀ ਨੂੰ ਬਸ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਸਤ ਤੁਸੀਂ ਪੰਜਾਬ ਕਾਂਗਰਸ ਦੇ ਪ੍ਰਧਾਨ ਜੀ ਤੁਸੀਂ ਪ੍ਰਤਾਰ ਤੋਂ ਵੀ ਉੱਪਰ ਦੇ ਤੁਸੀਂ ਸਭ ਤੋਂ ਵੱਡੇ ਜੁਮੇਤ ਬੰਦੇ ਜੀ ਸਤ ਤੁਸੀਂ ਇਹ ਗੱਲ ਜਿਹੜੀ ਆ ਜੱਸ ਤੇ ਨੋਦ ਦੇ ਵਿੱਚ ਜਵਾਬ ਦਿਓ ਜੱਸਦੇ ਨੋ ਦੇ ਬਤ ਦੱਸੋ ਕਿ ਪ੍ਰਤਾਪ ਬਾਜਵੇ ਦਾ ਬਿਆਨ ਸਹੀ ਹੈ ਜਾਂ ਗਲਤ ਹੈ ਇਹ ਇੱਧਰ ਉੱਧਰ ਵੀ ਆ ਨਾ ਮਾਰੋ ਇੱਧਰ ਉੱਧਰ ਦੀਆਂ ਗੱਲਾਂ ਤੁਹਾਡੀਆਂ ਬਿਲਕੁਲ ਕਿਸੇ ਨੇ ਨਹੀਂ ਸੁਣੀਆਂ ਕਿਉਂਕਿ ਬੜਾ ਸੀਰੀਅਸ ਮੁੱਦਾ ਹੈ ਪੰਜਾਬ ਆਲਰੇਡੀ ਬੜੇ ਮਾੜੇ ਹਾਲਾਤਾਂ ਚੋਂ ਇੱਕ ਵਾਰ ਲੰਘ ਚੁੱਕਾ ਔਰ ਇਹ ਕਾਂਗਰਸੀ ਲੀਡਰ ਜਿਹੜੇ ਇਹਨਾਂ ਨੂੰ ਹੱਤ ਪਈ ਹੈ ਕਿ ਇਹਨਾਂ ਨੇ ਉਦੋਂ ਵੀ ਕਾਂਗਰਸ ਕਾੜੀਆਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਸੀਗਾ ਫਿਰ ਵੀ ਫੇਰ ਇੱਕ ਸੋਚੀ ਸਮਝੀ ਸਾਂਝ ਦੇ ਤਹਿਤ ਇਹ ਦੁਬਾਰਾ ਕੋਸ਼ਿਸ਼ ਕਰ ਰਹੇ ਆ ਸੋ ਮੈਂ ਵਾਜਾ ਬੜਿੰਗ ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਸਰ ਤੁਸੀਂ ਪ੍ਰਧਾਨ ਦੇ ਤੁਸੀਂ ਕਾਂਗਰਸ ਦੇ ਸਭ ਤੋਂ ਵੱਡੇ ਐਸਲੇ ਆਗੂ ਜੇ ਤੁਹਾਡੇ ਬਿਆਨ ਦਾ ਬਦਲਿਆ ਕਿ ਟਾਂਗ ਦਾ ਬਿਆਨ ਹੈ ਤੁਸੀਂ ਇਹ ਕਹਿ ਸਕਦੇ ਕਿ ਮੇਰਾ ਵਿਅਕਤੀ ਬਿਆਨ ਹੈ ਵਿਅਕਤੀਗਤ ਬਿਆਨ ਹੈ ਮੈਂ ਪ੍ਰਤਾਪ ਆਜਵਾ ਇਹ ਕਹਿ ਸਕਦਾ ਕਿ ਮੇਰਾ ਵਿਅਕਤੀਗਤ ਬਿਆਨ ਹੈ ਸੋ ਤੁਹਾਨੂੰ ਪਹਿਲਾਂ ਇਹ ਜਸਨੋ ਦੇ ਵਿੱਚ ਜਿਹੜਾ ਕਲੀਅਰ ਕਰਨਾ ਚਾਹੀਦਾ ਬੜੇ ਖੁੱਲੇ ਸ਼ਬਦਾਂ ਦੇ ਵਿੱਚ ਤੁਸੀਂ ਵੀ ਬਿਆਨ ਸੁਣਿਆ ਨਿਊਜ਼ ਏਪੀਨ ਤੇ ਚੱਲਿਆ ਹੋ ਸਭ ਲੋਕਾਂ ਨੇ ਸੁਣਿਆ ਪ੍ਰਤਾਪ ਆਜਵਾ ਜੀ ਦਾ ਬਿਆਨ ਇਸ ਕੱਢ ਕੇ ਬਾਅਦਾਂ ਦੀ ਤੁਸੀਂ ਸਭ ਤੋਂ ਪਹਿਲਾ ਜਿਹੜਾ ਇਹ ਇਹ ਚੀਜ਼ ਕਨਫਰਮ ਕਰੋ ਕਿ ਤੁਸੀਂ ਉਹਨਾਂ ਦੇ ਬਿਆਨਾਂ ਨਾਲ ਸਹਿਮਤ ਜੇ ਕਿ ਨਹੀਂ ਸਹਿਮਤ ਬਸ ਇੰਨੀ ਗੱਲ ਵੀ ਤੁਹਾਨੂੰ ਚਾਹੀਦੀ ਆ ਮੈਂ ਇੱਧਰ ਉੱਧਰ ਲੰਨਾ ਤੁਸੀਂ ਮਾਰੋਗੇ ਮੁਖਵੰਤੀ ਆ ਕਦੇ ਜੀ ਮੁਖਵੰਤੀ ਹੋ ਕਦੇ ਮੁਖਵੰਤੀ ਜੋ ਕਾਦੇ ਆਪਣੇ ਕੰਮ ਕਰ ਰਿਹਾ ਮੁਖਵੰਤੀ ਆਪਣੀ ਡਿਊਟੀ ਪਵਾ ਰਿਹਾ ਪੰਜਾਬ ਦੀ ਪੁਲਿਸ ਆਪਣੀ ਡਿਊਟੀ ਕਰ ਰਹੀ ਆ ਪੰਜਾਬ ਦੀ ਪੁਲਿਸ ਨੂੰ ਪਤਾ ਕਿ ਅਸੀਂ ਪੰਜਾਬ ਦੇ ਤੇ ਹਾਲਾਤ ਖਰਾਬ ਨਹੀਂ ਹੁੰਦੇ ਔਰ ਪੰਜਾਬ ਦੀ ਪੁਲਿਸ ਬੜੀ ਐਕਟਿਵ ਆ ਬਹੁਤ ਵਧੀਆ ਕੰਮ ਕਰ ਰਹੀ ਆ ਮੁੱਖ ਮੰਤਰੀ ਸਾਹਿਬ ਆਪਣੇ ਸਰਬਾਧਾਨ ਬਹੁਤ ਵਧੀਆ ਕੰਮ ਕਰ ਰਿਹਾ ਤੁਸੀਂ ਜਿਹੜਾ ਸਤਾ ਲਈ ਸਤਾਈ ਦੀ ਸਤਾ ਵਾਸਤੇ ਜਿਹੜੇ ਤੰਗੋਂ ਬਚੀ ਹੋਈ ਪਏ ਜੇ ਕਿ ਕਿੱਦਾਂ ਜਿਹੜੀ ਜਲਦੀ ਤੋਂ ਜਲਦੀ ਜਿਹੜਾ ਉਹ ਸਤਾ ਪ੍ਰਾਪਤੀ ਕੀਤੀ ਜਾਵੇ ਉਹਦੇ ਲਈ ਜਿਹੜੇ ਪੁੱਠੇ ਸਿੱਧੇ ਬਿਆਨ ਉਹਦੇ ਲਈ ਗੈਰ ਕਾਨੂੰਨੀ ਬਿਆਨ ਉਹਦੇ ਲਈ ਪੰਜਾਬ ਦੇ ਦੇਸ਼ ਦਾ ਮਾਣ ਵਧਾਉਣ ਵਾਲੇ ਬਿਆਨ ਜਿਹੜੇ ਆ ਸਰ ਇਹਨਾਂ ਬਿਆਨਾਂ ਦਾ ਜਿਹੜਾ ਤੁਹਾਨੂੰ ਜਵਾਬ ਦੇਣਾ ਪਊਗਾ ਪੰਜਾਬ ਕਾਂਗਰਸ ਨੂੰ ਦੱਸਣਾ ਪਊਗਾ ਤੇ ਐਲੋਪੀ ਦਾ ਬਿਆਨ ਸਹੀ ਆ ਕਿ ਨਹੀਂ ਸਹੀ ਤੁਸੀਂ ਸਰ ਕਾਂਗਰਸ ਦੇ ਪ੍ਰਧਾਨ ਜੇ ਮੈਂ ਤੁਹਾਡਾ ਬਿਆਨ ਪੜਿਆ ਉਹ ਕਹਿੰਦੇ ਬਿਆਨ ਨਹੀਂ ਦਿੱਤਾ ਬਾਕੀ ਕਾਗਜ਼ ਚੁੱਪ ਹੈ ਕਿਸ ਨੇ ਬਿਆਨ ਦੇ ਦਿੱਤਾ ਤੁਸੀਂ ਦਿੱਤਾ ਇਸ ਕਰਕੇ ਰਾਜਾ ਬੜਕ ਜੀ ਪੰਜਾਬ ਵਾਸੀਆਂ ਨੂੰ ਜਿਹੜਾ ਬਿਆਨ ਤੁਹਾਡਾ ਜਿਹੜਾ ਉਹਨੂੰ ਸਪਸ਼ਟ ਸ਼ਬਦਾਂ ਵਿੱਚ ਕਹੋ ਉਹਨੂੰ ਸਿੱਧਾ ਕਹੋ ਜੈਸੋ نو ਕਿ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ ਜੇ ਤੁਸੀਂ ਨਹੀਂ ਸਹਿਮਤ ਤੇ ਫਿਰ ਤੁਸੀਂ ਕੀ ਕਾਰਵਾਈ ਕਰੋਗੇ ਬਾਜਵੇ ਦੇ ਖਿਲਾਫ ਤੇ ਜੇ ਸਹਿਮਤ ਹੋ ਫਿਰ ਉਹਦਾ ਕਲੀਅਰ ਕਰੋ ਕਹੀ ਸਹਿਮਤ ਹੈ ਜੀ ਆਹ ਚੀਜ਼ ਹੈ ਸੋ ਮੈਂ ਤੁਹਾਡੇ ਬਿਆਨ ਤੇ ਮੈਨੂੰ ਨਰਾਸ਼ ਹੋਈ ਹੈ ਬਹੁਤ ਸੋ ਮੈਂ ਚਾਹੂਗਾ ਕਿ ਆਪਣਾ ਬਿਆਨ ਦੇਣਾ ਕਿਉਂਕਿ ਬਹੁਤ ਸੀਰੀਅਸ ਮੁੱਦਾ ਹੈ ਸਰ ਇਦਾਂ ਦਾ ਮੁੱਦਾ ਨਹੀਂ ਹੈ ਕਿ ਤੁਸੀਂ ਐਵੇਂ ਹੀ ਬਿਆਨ ਦੇ ਕੇ ਆਪਣਾ ਪੁੱਤਾ ਸਾਥ ਲਓਗੇ ਇਦਾਂ ਨਹੀਂ ਸਾਥ ਦੇ ਆਗੇ ਇਸ ਕਰਕੇ ਰਾਜਾ ਬੜਿੰਗ ਜੀ ਤੁਹਾਨੂੰ ਬੇਨਤੀ ਆ ਤੁਸੀਂ ਕਾਂਗਰਸ ਦੇ ਪ੍ਰਧਾਨ ਦੇ ਸਭ ਤੋਂ ਵੱਡੇ ਅਹੁਦੇ ਤੇ ਜੇ ਪਕਾਪ 5 ਦੇ ਬਿਆਨ ਦੇ ਬਾਰੇ ਜੈਸ 109 ਦੇ ਵਿੱਚ ਜਵਾਬ ਦਿਓ ਕਿ ਉਹਨਾਂ ਨੇ ਠੀਕ کیا ਜਾਂ ਗਲਤ کیا ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਵਾਈ ਕੋ ਦਿੱਕਾ ਖਾਲਸਾ ਵਾਈ ਦੋ